ਹਾਂਜੀ ਹਾਂ।
ਇੱਦਾਂ ਆ ਦੇ ਆਪਣਾ ਲਾ ਇੱਦਾਂ ਮਾੜੀ ਜਿਹੀ। ਇਹ ਅੱਜ ਹੀ ਲਾਇਆ ਤੇ ਮੈਨੂੰ ਲੱਗਦਾ ਲੈ ਕੇ ਆਏ ਮੈਨੂੰ ਲੱਗਦਾ।
ਹੂੰ।
ਜੀ ਸੇ ਬਣਾ ਪਤਾ ਕਰ।
ਦਰਸਾਇਆ ਜਾਵੇ, ਟਰੈਕਟਰਾਂ ਦੇ ਸਟੇਸ਼ਨ ਲੱਗ ਰਹੀਆਂ ਨੇ, ਪ੍ਰਬੰਧ ਹੋ ਰਹੇ ਨੇ।
ਇੱਧਰ ਹੀ ਬਣਾ ਸ਼ੁਰੂ ਵੀ ਆ ਗਿਆ ਨਾਲ ਹੀ। ਕਹਿੰਦਾ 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 ਇਹ ਬਹੁਤ ਸਾਰੇ ਜ਼ਿਆਦਾ ਹੀ ਵਧੀਆ ਰਹਿੰਦੇ ਆ। ਆ ਵੀਡੀਓ ਵੀ ਇੱਧਰ ਨਾਲ ਹੀ। ਆ ਇਹ ਪਹਿਲੀ ਪਹਿਲੀ ਜੂਨ ਦਾ ਸੈਚਰਡੇ ਦਾ, ਹਾਂਜੀ।
ਭਾਜੀ, ਇਹ ਟੂਰਨਾਮੈਂਟ ਦੀ ਤਿਆਰੀ ਚੱਲ ਰਹੀ ਹੈ ਜੀ ਹੁਣ?
ਸਿਟੀ ਵੱਲੋਂ ਸਾਰੇ ਜੋ ਵੀ ਪ੍ਰਬੰਧ ਕਰੇ ਦਾ ਨਾਲ ਸਾਰੇ ਜੋ ਵੀ ਆ ਸਿਟੀ ਵਾਲੇ ਆ ਰਿਹਾ ਜੀ, ਬਲੀਚਰ ਆ ਰਿਹਾ ਜਿੰਨੇ ਸਾਰੇ
ਸੋ ਇਸ ਗਰਾਊਂਡ ਦੇ ਵਿੱਚ ਬੇਸਿਕਲੀ ਆਪਣੇ ਸਾਰੇ ਮੈਚ ਇੱਕੋ ਗਰਾਊਂਡ 'ਚ ਹੋਣ ਜਾਂ ਅਲੱਗ-ਅਲੱਗ ਗਰਾਊਂਡ ਤਿਆਰ ਕੀਤੇ ਹੋਏ ਜੀ ਇਹਨਾਂ ਦੇ?
ਆ। ਤਕਰੀਬਨ ਮੋਸਟਲੀ ਇੱਥੇ ਸਾਰੇ ਹੋਣੇ ਆ ਜਿੰਨੇ ਕੁ ਟੂਰਨਾਮੈਂਟ ਹੁੰਦੇ ਆ।
ਹਾਂਜੀ।
ਬਾਕੀ ਜੇ ਕਿਤੇ ਕੋਈ ਸਿਟੀ ਵੱਲੋਂ ਕੋਈ ਦਿੱਕਤ ਆਉਂਦੀ ਹੋਵੇ ਤਾਂ ਫਿਰ ਹੋਰ ਕਿਸੇ ਪਾਸੇ ਹੋਰ ਜਿਹੜੀ ਪਾਰਕ ਅਵੇਲੇਬਲ ਹੋਵੇ ਉਹਦੇ ਵੱਲੋਂ ਆਪਾਂ ਉਹ ਪਰਮਿਸ਼ਨ ਲੈ ਕੇ ਉੱਥੇ ਕਰਵਾਏ। ਜਿੱਦਾਂ ਕਿ ਪਿਛਲੀ ਵਾਰੀ ਇੱਕ ਦੋ ਵਾਰੀ ਬਾਹਰ ਹੋਰਾਂ ਦੇ ਗੁਰਦੁਆਰਿਆਂ, ਜਿੱਦਾਂ ਡੈਕਸੀ ਗੁਰੂ ਘਰ ਵੀ ਹੁੰਦਾ ਜੀ, ਉਹਨਾਂ ਨੇ ਵੀ ਇੱਕ ਦੋ ਪਰਮਿਸ਼ਨ ਦਿੱਤੀਆਂ ਹੁੰਦੀਆਂ ਜੀ, ਉਹ ਵੀ ਉਹ ਵੀ ਕਰਵਾ ਦਿੰਦੇ ਆ ਜੀ ਉੱਥੇ।
ਹਾਂਜੀ। ਤੇ ਕਿੰਨੇ ਕੁ ਦਾ ਦਰਸ਼ਕਾਂ ਦੀ ਕਪੈਸਿਟੀ ਹੈ ਜੀ ਇਸ ਗਰਾਊਂਡ ਦੇ ਵਿੱਚ?
ਆਹ ਕਪੈਸਿਟੀ ਹੈਗੀ ਚਾਰ ਪੰਜ ਹਜ਼ਾਰ ਦੀ ਇਹਦੇ ਹੈਗੀ ਆ, ਹਾਂਜੀ।
ਠੀਕ ਹੈ ਜੀ।
ਹਾਂ, ਕੁਛ ਜਿੱਦਾਂ ਬਲੀਚਰ ਲੱਗੇ ਆ, ਕੁਛ ਗਰਾਊਂਡ ਦੇ ਵਿੱਚ ਥੱਲੇ ਮੋਹਰੇ ਬਹਿ ਕੇ ਵੀ ਕਰ ਲੈਂਦੇ ਆ, ਬਹਿ ਜਾਂਦੇ ਆ ਜਿੱਦਾਂ, ਕਿਉਂਕਿ ਆਹ ਫੈਂਸ ਜਿੰਨੀ ਲੱਗੀ ਹੋਈ ਆ, ਫੈਂਸ ਦੇ ਬਾਹਰਲੇ ਪਾਸੇ ਬਹਿ ਸਕਦੇ, ਨਾਲ ਚੇਅਰਾਂ ਦੂਸਰੀਆਂ ਜਿਹੜੀਆਂ ਪੋਰਟੇਬਲ ਚੇਅਰਾਂ ਹੁੰਦੀਆਂ ਆਪਣੀਆਂ, ਆਪਾਂ ਉਹਨਾਂ ਦੇ ਵਿੱਚ ਵੀ ਉਹ ਵੀ ਲੱਗ ਜਾਂਦੀਆਂ ਨਾਲ ਜੀ ਥੱਲੇ।
ਹਾਂਜੀ। ਤੇ ਜਿਹੜੇ ਵੀ ਆਪਣੇ ਦਰਸ਼ਕ ਆਉਂਦੇ, ਉਹਨਾਂ ਲਈ ਕੋਈ ਲੰਗਰ ਪਾਣੀ ਦਾ ਵੀ ਪ੍ਰਬੰਧ ਹੁੰਦਾ ਜੀ ਇੱਥੇ?
ਬਿਲਕੁਲ ਬਿਲਕੁਲ, ਉਹਦਾ ਵੀ ਹੁੰਦਾ ਜੀ ਲੰਗਰ ਪਾਣੀ ਦਾ ਸਾਰਾ। ਸੇਵਾ ਇੱਕ ਸੁਸਾਇਟੀ ਹੈਗੀ ਆਪਣੇ ਇੱਥੇ ਜੀ, ਅਤੇ ਉਹ ਡੈਕਸੀ ਗੁਰੂ ਘਰ ਵੱਲੋਂ ਜਿੰਨੇ ਵੀ ਜਿਹੜੇ ਜਾਂ ਜਿੱਥੇ ਇੱਥੇ ਜਿਹੜੇ ਸੇਵਾ ਕਰਦੇ ਉਹ ਕਰ ਸਕਦੇ ਆ।
ਹਾਂਜੀ।
ਕੋਈ ਵੀ ਹੋਰ ਵੀ ਕਰ ਸਕਦਾ, ਕੋਈ ਆਪਦਾ ਲੰਗਰ ਲਾਉਣਾ ਹੋਵੇ ਕਿਸੇ ਨੇ ਵੀ, ਉਹ ਇੱਧਰਲੇ ਪਾਸੇ ਇੱਕ ਜਗ੍ਹਾ ਲੱਗੀ ਹੁੰਦੀ ਹੈ ਸੁਸਾਇਟੀ ਵਾਲਿਆਂ ਦੀ, ਉੱਧਰ ਉਹ ਲਾ ਦਿੰਦੇ।